ਪੰਜਾਬ 'ਚ ਵਾਪਰੀ ਵੱਡੀ ਰੌਂਗਟੇ ਖੜੇ ਕਰਦੀ ਘਟਨਾ।
ਕੁੱਲ ਚਾਰ ਵਿਅਕਤੀ ਦੱਸੇ ਜਾਂਦੇ ਆ, ਜਿਨ੍ਹਾਂ ਚੋਂ ਤਿੰਨ ਦੀ ਮੌਤ ਹੋ ਗਈ ਤੇ ਇੱਕ ਵਿਅਕਤੀ ਜਿਹੜਾ ਹੈਗਾ ਉਹ ਟ੍ਰੀਟਮੈਂਟ ਅੰਡਰ ਹੈਗਾ।
ਸਾਥੀਆਂ ਨੂੰ ਬਚਾਉਂਦੇ ਇੱਕ-ਇੱਕ ਕਰਕੇ ਤਿੰਨ ਲੋਕਾਂ ਦੀ ਮੌਤ, ਇੱਕ ਦੀ ਹਾਲਤ ਗੰਭੀਰ।
ਦੂਜਾ ਬਚਾਉਣ ਗਿਆ ਪਹਿਲੇ ਨੂੰ, ਉਹ ਬੇਹੋਸ਼ ਹੋ ਗਿਆ, ਫਿਰ ਤੀਜਾ ਗਿਆ, ਉਹ ਬੇਹੋਸ਼ ਹੋ ਗਿਆ ਤੇ ਇਸੇ ਤਰ੍ਹਾਂ ਜਿਹੜਾ ਚੌਥਾ ਬੰਦਾ ਜਿਹੜਾ ਉਹ ਬਚਾਅ ਹੋ ਗਿਆ ਉਹਦਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ 'ਚ ਵੱਡਾ ਹਾਦਸਾ ਬਣੀ ਮੌਤ ਦੀ ਵਜ੍ਹਾ।
ਸਫਾਈ ਕਰਨ ਲਈ ਜਿਹੜੇ ਇਹਨਾਂ ਨੇ ਮਜ਼ਦੂਰ ਬੁਲਾਏ ਸੀਗੇ ਤੇ ਉਹ ਟ੍ਰੀਟਮੈਂਟ ਪਲਾਂਟ ਦੀ ਜਦੋਂ ਸਫਾਈ ਕਰ ਰਹੇ ਸੀਗੇ ਤੇ ਉਹ ਗੈਸ ਚੜਨ ਕਾਰਨ ਜਿਹੜਾ ਹੈ ਉਹ ਬੇਹੋਸ਼ ਹੋ ਗਏ।
ਜੀ ਹਾਂ, ਪੰਜਾਬ 'ਚ ਵੱਡੀ ਦਿਲ ਨੂੰ ਝੰਜੋੜ ਦੇਣ ਵਾਲੀ, ਰੂਹ ਕੰਬਾ ਦੇਣ ਵਾਲੀ ਘਟਨਾ ਵਾਪਰੀ ਹੈ। ਜਾਣਕਾਰੀ ਮੁਤਾਬਕ bathinda ਦੇ ਪਿੰਡ ਫੁੱਲੋਖਾਰੀ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੀ ਟਾਊਨਸ਼ਿਪ 'ਚ ਵੱਡਾ ਹਾਦਸਾ ਹੋਇਆ। ਰਿਫਾਈਨਰੀ ਦੀ ਟਾਊਨਸ਼ਿਪ ਦੀ ਸੀਵਰੇਜ 'ਚ ਸਫਾਈ ਕਰਦੇ ਸਮੇਂ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ, ਜਦਕਿ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ। ਜਾਣਕਾਰੀ ਮੁਤਾਬਕ ਕੰਮ ਕਰਦੇ ਨੌਜਵਾਨਾਂ ਨੂੰ ਗੈਸ ਚੜ ਗਈ ਸੀ, ਜਿਸ ਕਾਰਨ ਅਚਾਨਕ ਉਹਨਾਂ ਦੀ ਤਬੀਅਤ ਵਿਗੜਨੀ ਸ਼ੁਰੂ ਹੋ ਗਈ। ਦੇਖਦੇ ਹੀ ਦੇਖਦੇ ਚਾਰੋਂ ਨੌਜਵਾਨ ਬੇਹੋਸ਼ ਹੋ ਗਏ। ਘਟਨਾ ਤੋਂ ਬਾਅਦ ਮੌਕੇ ਤੇ ਭਗਦੜ ਮਚ ਗਈ। ਤੁਰੰਤ ਚਾਰਾਂ ਲੋਕਾਂ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
जो बच गया वो तो फिलहाल के लिए ठीक है, वाइटली स्टेबल है, बस हेडेक की कंप्लेंट है उनकी, प्लस थोड़ी शॉर्टनेस ऑफ ब्रेथ है। अभी उनका ही ट्रीटमेंट चलेगा, बट बाकी तीन जो है वो हमारे पास ब्रॉड डेड ही आए थे।
ਕੀ ਹੈ?
अभी तो उन्होंने ये बताया कि ये सीवर में गिर गए थे और ये हेल्प करने के लिए बेसिकली गिरे थे। तीन जो पेशेंट ऑलरेडी डिक्लेयर थे अंदर, जिनकी डेथ हो रखी हुई थी, उनको बचाने के लिए नीचे जा रहे थे, बट ये खुद भी वहाँ पे बेहोश हो गए थे और वहाँ पे गिर गए थे।
ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਮੁਲਜ਼ਮ ਪਾਇਆ ਗਿਆ ਉਸ ਖਿਲਾਫ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਰਿਫਾਈਨਰੀ ਰਾਮਾ ਵਿਖੇ ਇੱਕ ਟਾਊਨਸ਼ਿਪ ਹੈ, ਜਿਹਦੇ ਵਿੱਚ ਰਿਫਾਈਨਰੀ ਦੇ ਜਿਹੜੇ ਮੁਲਾਜ਼ਮ ਤੇ ਅਫਸਰ ਸਾਹਿਬਾਨ ਰਹਿੰਦੇ ਆ। ਉੱਥੇ ਇੱਕ ਟ੍ਰੀਟਮੈਂਟ ਪਲਾਂਟ ਹੈ, ਜਿਹਦੀ ਸਫਾਈ ਕਰਨ ਲਈ ਜਿਹੜੇ ਇਹਨਾਂ ਨੇ ਮਜ਼ਦੂਰ ਬੁਲਾਏ ਸੀਗੇ ਤੇ ਉਹ ਟ੍ਰੀਟਮੈਂਟ ਪਲਾਂਟ ਦੀ ਜਦੋਂ ਸਫਾਈ ਕਰ ਰਹੇ ਸੀਗੇ ਤੇ ਉਹ ਗੈਸ ਚੜਨ ਕਾਰਨ ਜਿਹੜਾ ਹੈ ਉਹ ਬੇਹੋਸ਼ ਹੋ ਗਏ ਤੇ ਜਦੋਂ ਦੂਜਾ ਬਚਾਉਣ ਗਿਆ ਪਹਿਲੇ ਨੂੰ, ਉਹ ਬੇਹੋਸ਼ ਹੋ ਗਿਆ, ਫਿਰ ਤੀਜਾ ਗਿਆ, ਉਹ ਬੇਹੋਸ਼ ਹੋ ਗਿਆ ਤੇ ਇਸੇ ਤਰ੍ਹਾਂ ਜਿਹੜਾ ਚੌਥਾ ਬੰਦਾ ਜਿਹੜਾ ਉਹ ਬਚਾਅ ਹੋ ਗਿਆ ਉਹਦਾ। ਤੇ ਇਹ ਤਿੰਨਾਂ ਬੰਦਿਆਂ ਨੂੰ ਚੱਕ ਕੇ ਫਿਰ ਐਂਬੂਲੈਂਸਾਂ ਵਾਲੇ ਜਿਹੜੇ ਹੈਗੇ ਆ ਰਿਫਾਈਨਰੀ ਦੀਆਂ, ਉਹਨਾਂ ਨੇ ਹਸਪੀਟਲ ਲੈ ਕੇ ਗਏ ਉੱਥੇ bathinda ਏਮਜ਼ ਹਸਪੀਟਲ, ਜਿੱਥੇ ਡਾਕਟਰ ਸਾਹਿਬਾਨ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਆਖਰ ਇੰਨਾ ਵੱਡਾ ਹਾਦਸਾ ਕਿਵੇਂ ਵਾਪਰਿਆ, ਕਿੰਨਾ ਹਾਲਾਤਾਂ 'ਚ ਨੌਜਵਾਨਾਂ ਨੂੰ ਗੈਸ ਚੜੀ, ਕਿਸ ਦੀ ਅਣਗਹਿਲੀ ਕਾਰਨ ਇਹ ਹਾਦਸਾ ਹੋਇਆ, ਇਸ ਬਾਰੇ ਅਜੇ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਇਆ। ਪਰ ਸਾਹਮਣੇ ਆਈ ਇਸ ਘਟਨਾ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਇਸ ਘਟਨਾ 'ਚ ਤਿੰਨ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ, ਤਿੰਨ ਘਰਾਂ 'ਚ ਸੱਥਰ ਵਿਛ ਚੁੱਕੇ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.